ਆ ਪਈ ਐ, ਲੈ ਆ ਵੀ ਗਿੱਦੜ ਸਿੰਘੀ।
ਉਹ ਤੇਰਾ ਭਲਾ ਹੋਵੇ, ਓਏ ਵਾਕਈ ਗਿੱਦੜ ਸਿੰਘ ਹੀ ਆ ਤਾਂ ਓਏ।
ਇਹ ਤਾਂ ਵਾਕਈ। ਦੇਖੀ ਦੇਖੀ।
ਨਹੀਂ ਨਹੀਂ, ਇਹ ਚੀਰ ਕੇ ਦੇਊਗਾ, ਪੈਸੇ ਲੈ ਜਾਣਗੇ ਸਾਰੇ।
ਲੈ ਬੱਚਾ।
ਲੈ ਬਾਬਾ।
ਆ ਲੈ।
ਇਹ ਬਾਬਾ ਗਿੱਦੜ ਸਿੰਘ ਇਹ ਕਾਹਦੇ ਯਾਰ ਕੀ ਲੱਗਦੀ ਹੈ?
ਇਹ ਗਿੱਦੜ ਸਿੰਘੀ ਪਤਾ ਕੀ ਐ?
ਹਾਂ।
ਇਹ ਜਦੋਂ ਮਣੀ ਨੇ ਬਿੱਠ ਕੀਤੀ, ਉਦੋਂ ਬਾਅਦ ਕੋਈ ਸਾਧੂ ਸੰਤ ਆਇਆ ਨੀ ਇਹਨੂੰ ਚੱਕਣ।
ਅੱਛਾ। ਅੱਛਾ।
ਇਹ ਹੁਣ ਬਿੱਠ ਤਕੜੀ ਬਣ ਗਈ, ਮੋਟੀ ਹੋ ਗਈ ਇਹ।
ਮੋਟੀ ਬਾਬਾ, ਰੱਖਣੀ ਕਿਵੇਂ ਆ ਇਹ?
ਇਹ ਮੈਂ ਤੁਹਾਨੂੰ ਦੱਸਦਾ, ਸੰਧੂਰ ਦਾ ਡੱਬਾ ਲੈ ਲਿਓ।
ਅੱਛਾ।
ਇੱਕ ਲੈ ਲਿਓ ਖੰਮਣੀ।
ਹਾਂ।
ਉਹਦੇ ਉੱਤੇ ਬੰਨ ਦਿਓ ਇਹਨੂੰ।
ਅੱਛਾ।
ਉੱਤੋਂ ਡੱਬਾ ਬੰਦ ਕਰ ਦਿਓ।
ਅੱਛਾ ਬਾਬਾ।
ਠੀਕ ਹੈ, ਇਹ ਪੰਦਰਾਂ ਦਿਨਾਂ ਬਾਅਦ ਜਦੋਂ ਸੂਣ ਲੱਗ ਗਈ, ਉਦੋਂ ਤੁਹਾਡੇ ਘਰੇ ਡਿਫੈਂਡਰ ਫਾਰਚੂਨਰ ਆਉਣ ਲੱਗ ਜਾਣਗੇ।
ਅੱਛਾ। ਗੱਡੀਆਂ।
ਹਾਂ, ਗੱਡੀਆਂ।
ਬਾਬਾ, ਫਿਰ ਪੈਸੇ ਤੈਨੂੰ ਉੱਥੇ ਦੇਵਾਂਗੇ।
ਹਾਂ, ਉੱਥੇ ਦੇ ਦਿਓ। ਤੈਨੂੰ ਵੀ ਦੇਣੀ ਹੈ ਗਿੱਦੜ ਸਿੰਘੀ?
ਹਾਂ ਬਾਬਾ, ਇੱਕ
ਇਹ ਤਾਂ ਹੁਣ ਪੱਕੀ ਆ, ਹੁਣ ਗਾਂ ਵੀ ਪਤਾ ਕਿਹੋ ਜੀ ਥਿਆਵੇ, ਕੱਚੀ ਵੀ ਥਿਆ ਸਕਦੀ ਹੈ।
ਕੋਈ ਗੱਲ ਨਹੀਂ।
ਆ ਜਾਓ।
ਬਾਬਾ ਬਣ ਆਹਾ, ਬਣ ਗਿਆ ਕੰਮ ਮਾਂ।
ਆ ਪਈ ਇੱਕ ਖੱਡ।
ਆ ਤਾਂ ਨਜ਼ਾਰੇ ਦੇ ਤੇ
ਆਏ ਕਰੋ, ਹਾਂ, ਗਿੱਦੜ ਸਿੰਘ ਨੂੰ ਸੰਭਾਲ ਕੇ ਪਾਲੋ, ਉਹਦੇ ਨਾਲ ਕਿਤੇ ਉੱਡ ਨਾ ਜਾਵੇ, ਗੀਜੇ 'ਚ ਪਵਾ ਦੇ।
ਗੀਜੇ ਚ ਪਾ ਲਈਏ ਬਾਬਾ?
ਹਾਂ।
ਉਹ ਗੀਜੇ ਚੌੜਾ।
ਗੀਜੇ 'ਚ ਪਾ ਦੇ।
ਗੀਜੇ ਚੌੜਾ ਕਰ ਕੰਜਰ ਦਿਆ।
ਦੇਖੀ ਦੇਖੀ, ਦਿਖਾਈ ਨਾ, ਦਿਖਾਈ ਨਾ।
ਓਏ ਆ ਜਾਓ, ਇੱਕ ਗਿੱਦੜ ਸਿੰਘੀ ਹੋਰ ਆ ਗਈ।
ਬਣ ਗਈ ਗੱਲ।
ਉਹ ਬਾਬਾ।
ਆਹ ਤਾਂ ਗੱਲ ਬਣ ਗਈ ਯਾਰ ਫਾਰਚੂਨਰ।
ਆ ਲੈ ਲੈ ਸੁੱਟ।
ਬਾਬਾ, ਹੋਰ ਹੀ ਕੁਛ ਚੱਕੀ।
ਓਏ ਹੱਥ ਕਰੋ, ਹੱਥ।
ਆ ਲੈ, ਫੜ ਫੜ ਫੜ।
ਇਹ ਹੋਰ ਹੈ।
ਆ ਲੈ ਗਿੱਦੜ ਸਿੰਘ।
ਗਿੱਦੜ ਸਿੰਘੀਆਂ।
ਠੀਕ ਹੈ।
ਠੀਕ ਆ ਬਾਬਾ।
ਆਹ ਤਾਂ ਗੱਲ।
ਇਹ ਹੁਣ ਥੋੜੀ ਜੀ ਕੱਚੀ ਐ, ਇਹਨੂੰ ਤੈਨੂੰ ਕੀ ਕਰਨਾ ਪਊਗਾ, ਸੰਧੂਰ ਲਾ ਕੇ ਇੱਕ ਮਣਕਾ ਲੈਣਾ ਪਊਗਾ।
ਹਾਂ ਬਾਬਾ। ਅੱਛਾ ਬਾਬਾ।
ਉਹ ਲਾ ਕੇ ਖੰਮਣੀ।